ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ Sanjha TV ਤੇ। ਸੋ ਕਹਿੰਦੇ ਨੇ ਕਿ ਜੇ ਅਰਦਾਸ ਦਿਲੋਂ ਕੀਤੀ ਜਾਵੇ ਤਾਂ ਰੱਬ ਵੀ ਜ਼ਰੂਰ ਸੁਣਦਾ ਹੈ, ਤੇ ਸ਼ਾਇਦ ਇਹੀ ਕਾਰਨ ਹੈ ਕਿ ਗਿੱਪੀ ਗਰੇਵਾਲ ਹੋਰਾਂ ਦੀ ਦਿਲੀ ਤਮੰਨਾ ਆਖਿਰਕਾਰ ਪੂਰੀ ਹੋ ਚੁੱਕੀ ਹੈ, ਕਿਉਂਕਿ ਫਿਲਮ ਅਰਦਾਸ ਕਰਾਂ ਸਰਬੱਤ ਦੇ ਭਲੇ ਦੀ ਫਾਈਨਲੀ ਰਿਲੀਜ਼ ਹੋਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਸੋ ਦੱਸ ਦਈਏ ਕਿ ਫਿਲਮ ਤੇਰਾਂ ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ ਤੇ ਉੱਥੇ ਹੀ ਫਿਲਮ ਦੀ ਸਟਾਰ ਕਾਸਟ ਦੇ ਵੱਲੋਂ ਹੁਣ ਜ਼ੋਰਾਂ ਸ਼ੋਰਾਂ ਤੇ ਫਿਲਮ ਦੀਆਂ ਪ੍ਰਮੋਸ਼ਨਸ ਵੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸੋ ਸ਼ੁਰੂਆਤ ਕੀਤੀ ਗਈ ਹੈ ਕੈਨੇਡਾ ਦੇ ਬ੍ਰੈਂਪਟਨ ਤੋਂ। ਸੋ ਬ੍ਰੈਂਪਟਨ ਦੀ ਧਰਤੀ ਦੇ ਵਿੱਚ ਫਿਲਮ ਦੀ ਸਾਰੀ ਸਟਾਰ ਕਾਸਟ ਪਹੁੰਚੀ, ਜਿੱਥੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਨਾਲ ਹੀ ਡੂੰਘੀਆਂ ਫਿਲਮ ਦੀਆਂ ਗੱਲਾਂ ਵੀ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਹੁਣ ਹਰ ਕੋਈ ਇਹ ਜ਼ਰੂਰ ਸੋਚਦਾ ਹੋਵੇਗਾ ਕਿ ਅਰਦਾਸ ਇੱਕ ਮੋਟੀਵੇਸ਼ਨਲ ਅਤੇ ਇਮੋਸ਼ਨਲ ਕਨਸੈਪਟ ਹੈ, ਸੋ ਅਜਿਹੇ ਕਨਸੈਪਟ ਉੱਤੇ ਕਿਵੇਂ ਕੋਈ ਵਿਘਨ ਆ ਸਕਦਾ ਹੈ? ਪਰ ਖੁਦ ਗੁਰਪ੍ਰੀਤ ਘੁੱਗੀ ਹੋਰਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਨੇ ਇਹਨਾਂ ਸਾਰੇ ਵਿਘਨਾਂ ਨੂੰ ਪਾਰ ਕਰਕੇ ਇਸ ਫਿਲਮ ਦੇ ਉੱਤੇ ਖੂਬਸੂਰਤ ਕੰਮ ਕੀਤਾ ਹੈ।
ਜਿਹੜਾ ਭਾਜੀ ਜ਼ਿਕਰ ਕਰ ਰਹੇ ਨੇ, ਉਹ ਕਿ ਸ਼ਾਰਟ ਹੈ ਵੀ ਸਾਡੀ ਗੱਡੀ ਪੈਂਚਰ ਹੋ ਜਾਂਦੀ ਹੈ, ਉਹ ਬ੍ਰੇਕ ਲਾਉਣੀ ਸੀ ਤੇ ਉਹ ਸਾਡੇ ਰਾਣਾ ਜੀ ਬੜੇ ਸੀਰੀਅਸ ਹੋ ਜਾਂਦੇ ਕਈ ਵਾਰੀ। ਉਹਨਾਂ ਐਸੀ ਬ੍ਰੇਕ ਲਾਈ ਹੈ, ਸਾਰੇ ਸੀਟਾਂ ਤੇ ਬੈਠੇ ਹੁੰਦੇ ਨੇ, ਮੈਂ ਰਿਵਰਸ ਇਹਨਾਂ ਵੱਲ ਮੂੰਹ ਕਰਕੇ ਉਹ ਗੱਡੀ 'ਚ ਜਿਹੜੇ ਬੋਨਟ ਜੇ ਤੇ ਬੈਠਾ ਹੁੰਦਾ ਮੈਂ, ਉਹਨਾਂ ਜਿੱਦਾਂ ਬ੍ਰੇਕ ਮਾਰੀ, ਜੇ ਪਿੱਛੇ ਸ਼ੀਸ਼ਾ ਨਾ ਹੁੰਦਾ ਤੇ ਮੈਂ ਵੀਹ ਫੁੱਟ ਅੱਗੋਂ ਚੱਕ ਕੇ ਲਿਆਉਣਾ ਪੈਣਾ ਸੀ। ਉਹ ਤਾਂ ਸ਼ੁਗਲ ਦੀ ਗੱਲ ਹੈ, ਪਰ ਸਾਨੂੰ ਮੁਸ਼ਕਲ ਦਿੱਕਤ ਆਈ ਕਿਉਂ ਨਹੀਂ, ਆਣੀ ਆਈ ਵੀ ਨਹੀਂ, ਆ ਸਕਦੀ ਵੀ ਨਹੀਂ ਸੀ। ਉਹਦਾ ਕਾਰਨ ਕੀ ਹੈ ਕਿ ਜਦੋਂ ਅਰਦਾਸ ਕਰਕੇ ਤੁਰੀਦਾ ਫਿਰ ਵਿਘਨ ਆਉਂਦਾ ਹੀ ਕੋਈ ਨਹੀਂ। ਅਸੀਂ ਘਰੋਂ ਹੀ ਅਰਦਾਸ ਕਰਕੇ ਤੁਰੇ ਸੀ, ਤੀਨੇ ਤਾਪ ਨਿਵਾਰਨ ਹਾਰਾ ਦੁੱਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨਾ ਕੋਊ ਲਾਗੇ ਜਾਂ ਕੀ ਪ੍ਰਭ ਆਗੇ ਅਰਦਾਸ।
ਅਤੇ ਇਹੀ ਖਾਸ ਗੱਲ ਹੈ ਕਿ ਗਿੱਪੀ ਗਰੇਵਾਲ ਹੋਰਾਂ ਦੀਆਂ ਫਿਲਮਾਂ ਨੂੰ ਹੁਣ ਬਾਲੀਵੁੱਡ ਸਿਨੇਮਾ ਦੇ ਵਿੱਚ ਵੀ ਇੰਨਾ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਸੋ ਪਹਿਲਾਂ ਕਿਤੇ ਨਾ ਕਿਤੇ ਇਹ ਮਿੱਥ ਜ਼ਰੂਰ ਸੀ ਕਿ ਹਿੰਦੀ ਫਿਲਮਾਂ ਵਾਲੇ ਪੰਜਾਬੀ ਸਿਨੇਮਾ ਨੂੰ ਪਿਆਰ ਨਹੀਂ ਕਰਦੇ ਸੀ ਅਤੇ ਪੰਜਾਬੀ ਕਲਾਕਾਰਾਂ ਨੂੰ ਆਪਣੀਆਂ ਫਿਲਮਾਂ ਦੇ ਵਿੱਚ ਨਹੀਂ ਲੈਂਦੇ ਸੀ, ਪਰ ਗਿੱਪੀ ਗਰੇਵਾਲ ਹੋਰਾਂ ਨੇ ਇਸ ਮਿੱਥ ਨੂੰ ਤੋੜਿਆ ਅਤੇ ਖੁਦ ਉਹਨਾਂ ਨੇ ਦੱਸਿਆ ਕਿ ਹੁਣ ਪੰਜਾਬੀ ਸਿਨੇਮਾ ਨੂੰ ਕਿਵੇਂ ਹਿੰਦੀ ਸਿਨੇਮਾ ਦੇ ਵੱਲੋਂ ਅਪਰੋਚ ਕੀਤੀ ਜਾ ਰਹੀ ਹੈ, ਕਿਵੇਂ ਉਹਨਾਂ ਦੇ ਕਲਾਕਾਰਾਂ ਨੂੰ ਬਾਲੀਵੁੱਡ ਦੇ ਸਿਨੇਮਾ ਦੇ ਵਿੱਚ ਬੁਲਾਇਆ ਜਾ ਰਿਹਾ ਹੈ।
ਜਿੰਨੀਆਂ ਹਿੰਦੀ ਫਿਲਮਾਂ ਬਣਦੀਆਂ, ਸਾਰੇ ਪੰਜਾਬੀ ਮੁੰਡਿਆਂ ਨੂੰ ਅਪਰੋਚ ਕਰਦੇ ਆ ਉਹ, ਆਹ ਕਰ ਲਈਏ, ਆਹ ਕਰੋ ਜੀ, ਉਹ ਕਰੋ। ਆਪਾਂ ਰੋਜ਼ ਫਿਲਮਾਂ ਨੂੰ ਨਾ ਕਰੀਦੀ ਆ। ਸਾਡਾ ਵੀ ਟਾਰਗੇਟ ਕੀ ਬਣਿਆ ਹੋਇਆ ਪਿਆ ਵੀ ਯਾਰ ਇੱਕ ਵਕਤ ਸੀਗਾ ਜਦੋਂ ਸਾਨੂੰ ਲੋੜ ਸੀਗੀ ਕਿ ਅਸੀਂ ਉੱਥੇ ਜਾਈਏ, ਸਾਨੂੰ ਲੱਗਦਾ ਸੀ ਅਸੀਂ ਵੱਡੇ ਹੋ ਜਾਈਏ, ਸਾਨੂੰ ਉਦੋਂ ਤਾਂ ਮੌਕਾ ਮਿਲਿਆ ਨਹੀਂ ਬਾਹਲਾ ਵਧੀਆ। ਅੱਜ ਤਾਂ ਅਸੀਂ ਆਪ ਹੀ ਵੱਡੇ ਹੋ ਰਹੇ ਹਾਂ, ਅਸੀਂ ਆਪਣੀ ਪੰਜਾਬੀ ਤੇ ਹੀ ਜ਼ੋਰ ਲਾਈਏ, ਆਪਾਂ ਪੰਜਾਬੀ ਸਿਨੇਮੇ ਨੂੰ ਹੀ ਉੱਪਰ ਚੱਕ ਲਈਏ।
ਤੇ ਸ਼ਾਇਦ ਇਹ ਚੀਜ਼ ਹੁਣ ਸਾਬਤ ਕਰ ਦਿੱਤੀ ਹੈ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੇ। ਸੋ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਬਾਲੀਵੁੱਡ ਇੰਡਸਟਰੀ ਦੇ ਸੁਪਰ ਹਿੱਟ ਆਰਟਿਸਟ ਨੇ, ਜਿਨ੍ਹਾਂ ਨੇ ਖੁਦ ਗਿੱਪੀ ਗਰੇਵਾਲ ਹੋਰਾਂ ਦੀ ਤਾਰੀਫ ਕੀਤੀ ਹੈ, ਉਹਨਾਂ ਦੇ ਕਨਸੈਪਟਸ ਦੀ ਸ਼ਲਾਘਾ ਕੀਤੀ ਹੈ ਅਤੇ ਨਾਲ ਹੀ ਪੰਜਾਬੀ ਸਿਨੇਮਾ ਨੂੰ ਇੰਨਾ ਪਿਆਰ ਦੇਣ ਦੇ ਲਈ ਵੀ ਉਹਨਾਂ ਨੇ ਖਾਸ ਤੌਰ ਤੇ ਗਿੱਪੀ ਗਰੇਵਾਲ ਹੋਰਾਂ ਦਾ ਧੰਨਵਾਦ ਵੀ ਕੀਤਾ ਹੈ।
ਸਲਮਾਨ ਖਾਨ ਨੂੰ ਉੱਥੇ ਮਿਲੇ ਤਾਂ ਉਹਨਾਂ ਨੇ ਸਾਨੂੰ ਸਵਾਲ ਪੁੱਛਿਆ, ਕਹਿੰਦਾ ਕੀ ਹੋ ਰਿਹਾ ਸੀ? ਕਿਹਾ ਜੀ ਫਿਲਮ ਸਾਡੀ ਆ ਰਹੀ ਆ, ਉਹਦਾ ਫੋਟੋ ਸ਼ੂਟ ਚੱਲਦਾ। ਕਹਿੰਦਾ ਅੱਛਾ, ਪੰਜਾਬੀ ਮੇਂ ਵੀ ਫਿਲਮੇਂ ਬਣਤੀ ਹੈਂ? ਉਹ ਕਹਿੰਦਾ ਅੱਛਾ, ਪੰਜਾਬੀ ਮੇਂ ਵੀ ਫਿਲਮੇਂ ਬਣਤੀ ਹੈਂ? ਸੋ ਅੱਜ ਜਦੋਂ ਆਪਾਂ ਉੱਥੇ ਜਾਂਦੇ ਹਾਂ ਤਾਂ ਆਪਾਂ ਨੂੰ ਸਾਰੇ ਭਾਜੀ ਕਹਿ ਕੇ ਬੋਲਦੇ ਨੇ, ਜੀ ਆਇਆਂ ਕਹਿੰਦੇ ਆ।
ਤੇ ਫਾਈਨਲੀ ਇਹ ਫਿਲਮ ਹੈ ਤੇਰਾਂ ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਖੁਦ ਫਿਲਮ ਦੀ ਸਟਾਰ ਕਾਸਟ ਦੇ ਵਿੱਚੋਂ ਗੁਰਪ੍ਰੀਤ ਘੁੱਗੀ ਅਤੇ ਗਿੱਪੀ ਗਰੇਵਾਲ ਹੋਰਾਂ ਨੇ ਦਰਸ਼ਕਾਂ ਨੂੰ ਤੇਰਾਂ ਸਤੰਬਰ ਨੂੰ ਫਿਲਮ ਦੇਖਣ ਦੀ ਅਪੀਲ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਘੁੱਗੀ ਔਰ ਤੁਸੀਂ ਮੈਨੂੰ ਦੇਖ ਰਹੇ ਹੋ Sanjha TV ਤੇ। ਔਰ ਮੇਰੀ ਰਿਕੁਐਸਟ ਹੈ ਕਿ ਤੇਰਾਂ ਸੈਪਟੰਬਰ ਨੂੰ ਅ, ਸਾਡੀ ਫਿਲਮ ਅਰਦਾਸ ਸਰਬੱਤ ਦੇ ਭਲੇ ਦੀ ਰਿਲੀਜ਼ ਹੋ ਰਹੀ ਹੈ। ਅਰਦਾਸ ਫਿਰ ਅਰਦਾਸ ਕਰਾਂ, ਇਹ ਦੋ ਫਿਲਮਾਂ ਸਾਡੀਆਂ ਤੁਸੀਂ ਦੇਖੀਆਂ, ਬੇਪਨਾਹ ਮੁਹੱਬਤ ਤੁਸੀਂ ਦਿੱਤੀ ਹੈ ਔਰ ਮੇਰੀ ਬੇਨਤੀ ਹੈ ਕਿ ਅਸੀਂ ਉਹਨਾਂ ਦੋਵਾਂ ਫਿਲਮਾਂ ਜਿੰਨੀ ਮਿਹਨਤ ਤੇ ਦਿਲੋਂ ਇੱਕ ਕੋਸ਼ਿਸ਼ ਅਸੀਂ ਇਸ ਫਿਲਮ ਦੇ ਵਿੱਚ ਲਾਈ ਹੈ ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਤੁਹਾਨੂੰ ਅਰਦਾਸ ਸਰਬੱਤ ਦੇ ਭਲੇ ਦੀ ਪਹਿਲੀਆਂ ਦੋਵਾਂ ਫਿਲਮਾਂ ਨਾਲੋਂ ਵੀ ਜ਼ਿਆਦਾ ਪਸੰਦ ਆਏਗੀ। ਸੋ ਮਸਟ ਵਾਚ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਿੱਪੀ ਗਰੇਵਾਲ। ਸਾਡੀ ਫਿਲਮ ਅਰਦਾਸ ਸਰਬੱਤ ਦੇ ਭਲੇ ਦੀ ਤੇਰਾਂ ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ ਜੀ। ਸੋ ਇਹ ਇਸ ਲੜੀ ਦੀ ਸਾਡੀ ਤੀਸਰੀ ਫਿਲਮ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਪਹਿਲਾਂ ਅਰਦਾਸ ਆਈ ਸੀ, ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਅਰਦਾਸ ਕਰਾਂ ਤੇ ਹੁਣ ਅਰਦਾਸ ਸਰਬੱਤ ਦੇ ਭਲੇ ਦੀ। ਸੋ ਪਹਿਲੀਆਂ ਫਿਲਮਾਂ ਤੁਸੀਂ ਦੇਖੀਆਂ ਹੋਣੀਆਂ, thank you ਤੁਹਾਡਾ ਬਹੁਤ ਬਹੁਤ। ਉਹਨਾਂ ਦੇ ਸਾਨੂੰ ਬੜੇ ਮੈਸੇਜ ਮਿਲੇ ਸੀ, ਬੜਾ ਪਿਆਰ ਸਤਿਕਾਰ ਮਿਲਿਆ ਸੀ ਉਹ ਫਿਲਮਾਂ ਦੇ ਲਈ। ਉਹਨਾਂ ਨੇ ਤੁਹਾਨੂੰ ਮੋਟੀਵੇਟ ਕੀਤਾ ਸੀ, ਬੂਸਟ ਅਪ ਕੀਤਾ, ਜ਼ਿੰਦਗੀ ਨੂੰ ਜਿਉਣ ਦੇ ਨਵੇਂ ਤਰੀਕੇ ਦੱਸੇ ਸੀ। ਸੋ ਉਸੇ ਤਰੀਕੇ ਨਾਲ, ਉਸੇ ਉਮੀਦ ਨਾਲ ਇਸ ਫਿਲਮ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਫਿਲਮ ਤੁਹਾਡੀ ਲਾਈਫ ਦੇ ਵਿੱਚ ਹੋਰ ਖੁਸ਼ੀਆਂ ਲੈ ਕੇ ਆਵੇ, ਤੁਹਾਨੂੰ ਤੁਹਾਡੀਆਂ ਅਰਦਾਸਾਂ ਨੇ ਜਿਹੜੀਆਂ ਉਹ ਵਾਹਿਗੁਰੂ ਵਾਹਿਗੁਰੂ ਤੱਕ ਪਹੁੰਚਣ, ਵਾਹਿਗੁਰੂ ਉਹਨਾਂ ਨੂੰ ਪੂਰੀਆਂ ਕਰਨ। ਸੋ ਆਪਣੀ ਅਰਦਾਸ ਕਿਵੇਂ ਕਰਨੀ ਹੈ, ਸੋ ਮੈਂ ਜ਼ਿਆਦਾ ਇਸ ਫਿਲਮ ਬਾਰੇ, ਕਹਾਣੀ ਬਾਰੇ ਦੱਸ ਨਹੀਂ ਸਕਦਾ ਹੈਗਾ ਤੁਹਾਨੂੰ, ਬਟ ਤੁਸੀਂ ਟ੍ਰੇਲਰ ਦੇਖ ਲਿਆ ਹੋਣਾ, ਜੇ ਨਹੀਂ ਦੇਖਿਆ ਤਾਂ ਜ਼ਰੂਰ ਦੇਖੋ।